Amritsar ਦੇ ਵਿੱਚ ਦੇਰ ਰਾਤ ਅਚਾਨਕ ਇਹ ਆਵਾਜ਼ਾਂ ਸੁਣਨ ਨੂੰ ਮਿਲੀਆਂ। ਧਮਾਕੇ ਵਰਗੀਆਂ ਇਹ ਆਵਾਜ਼ਾਂ ਸੀ ਜਿਸ ਨੂੰ ਸੁਣ ਕੇ ਲੋਕ ਡਰ ਗਏ। ਆਪਣੇ ਘਰਾਂ ਦੇ ਵਿੱਚ ਲੋਕ ਸੁੱਤੇ ਹੋਏ ਸੀ ਜਦੋਂ ਉਹਨਾਂ ਨੇ ਇਹ ਆਵਾਜ਼ਾਂ ਸੁਣੀਆਂ ਤੇ ਘਰਾਂ ਤੋਂ ਬਾਹਰ ਆ ਗਏ। ਪਰ ਪ੍ਰਸ਼ਾਸਨ ਦੇ ਵੱਲੋਂ ਇਸ ਧਮਾਕੇ ਵਰਗੀ ਆਵਾਜ਼ਾਂ ਤੇ ਕੀ ਕਿਹਾ ਗਿਆ, ਕਿ ਇਸ ਪੂਰੇ ਜੋ ਵਾਕਿਆ ਦਾ ਸੱਚ ਹੈ ਉਹ ਵੀ ਤੁਹਾਨੂੰ ਦੱਸਾਂਗੇ। ਦਰਅਸਲ ਅੰਮ੍ਰਿਤਸਰ ਦੇ ਵਿੱਚ ਜੋ ਬਲੈਕਆਊਟ ਦਾ ਸਮਾਂ ਰੱਖਿਆ ਗਿਆ ਸੀ ਉਹ ਸਾਢੇ ਦਸ ਤੋਂ ਗਿਆਰਾਂ ਵਜੇ ਰੱਖਿਆ ਗਿਆ ਸੀ। ਪੂਰੇ ਭਾਰਤ ਦੇ ਵਿੱਚ ਕੱਲ ਮੌਕ ਡਰਿਲ ਕੀਤੀ ਗਈ, ਬਲੈਕਆਊਟ ਕੀਤਾ ਗਿਆ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਸਮੇਂ ਨਿਰਧਾਰਿਤ ਕੀਤੇ ਗਏ ਸੀ ਜਿੱਥੇ ਜਿੰਨਾ ਟਾਈਮ ਦੇ ਵਿੱਚ ਬਲੈਕਆਊਟ ਕੀਤਾ ਜਾਵੇਗਾ ਤੇ ਅੰਮ੍ਰਿਤਸਰ ਦੇ ਵਿੱਚ ਵੀ ਸਾਢੇ ਦਸ ਤੋਂ ਲੈ ਕੇ ਗਿਆਰਾਂ ਵਜੇ ਪਹਿਲਾ ਬਲੈਕਆਊਟ ਹੋਇਆ। ਇਸ ਦਰਮਿਆਨ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਵੀ ਬਲੈਕਆਊਟ ਹੋਇਆ, ਪਰ ਇਸ ਤੋਂ ਬਾਅਦ ਕਰੀਬ ਡੇਢ ਵਜੇ ਦਾ ਸਮਾਂ ਸੀ ਜਦੋਂ ਅਚਾਨਕ ਬਲੈਕਆਊਟ ਹੋ ਗਿਆ। ਲੋਕਾਂ ਨੂੰ ਚਾਰ ਕੁ ਧਮਾਕਿਆਂ ਦੀ ਆਵਾਜ਼ ਸੁਣੀ, ਲੋਕ ਡਰ ਗਏ ਕਿ ਆਖਰ ਹੋਇਆ ਕੀ ਹੈ। ਪਹਿਲਾਂ ਲੱਗਿਆ ਕਿ ਸ਼ਾਇਦ ਕਿਸੇ ਤਰੀਕੇ ਦਾ ਕੋਈ ਧਮਾਕਾ ਹੋਇਆ ਜਾਂ ਫਿਰ ਕਿਸੇ ਨੇ ਪਟਾਕੇ ਚਲਾਏ ਹੋਣ, ਪਰ ਬਾਅਦ ਦੇ ਵਿੱਚ ਜਦੋਂ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ ਤਾਂ ਪ੍ਰਸ਼ਾਸਨ ਨੂੰ ਵੀ ਕਹਿਣਾ ਪਿਆ ਕਿ ਆਖਰ ਹੋਇਆ ਕੀ ਸੀ। ਦਰਅਸਲ ਪ੍ਰਸ਼ਾਸਨ ਦੇ ਵੱਲੋਂ ਦੱਸਿਆ ਗਿਆ ਕਿ ਜੋ ਡੇਢ ਵਜੇ ਦਾ ਸਮਾਂ ਸੀ ਉਸ ਦੇ ਵਿੱਚ ਦੁਬਾਰਾ ਬਲੈਕਆਊਟ ਕੀਤਾ ਗਿਆ ਸੀ। ਇਸ ਦੇ ਨਾਲ ਹੀ ਪ੍ਰਸ਼ਾਸਨ ਦੇ ਵੱਲੋਂ ਦੱਸਿਆ ਗਿਆ ਕਿ ਕਿਸੇ ਤਰੀਕੇ ਦੀ ਘਬਰਾਉਣ ਦੀ ਲੋੜ ਨਹੀਂ ਸੀ, ਕਿਉਂਕਿ ਲੋਕ ਪੈਨਿਕ ਕ੍ਰੀਏਟ ਕਰ ਚੁੱਕੇ ਸੀ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ ਸੀ। ਜੋ ਟਵਿੱਟਰ ਦੀ ਗੱਲ ਕੀਤੀ ਜਾਵੇ, ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ, ਉੱਥੇ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਸੀ, ਕਿਉਂਕਿ ਅੰਮ੍ਰਿਤਸਰ ਸਰਹੱਦੀ ਇਲਾਕਾ ਵਾ, ਲੋਕਾਂ ਦੇ ਵਿੱਚ ਡਰ ਜ਼ਰੂਰ ਬਣਿਆ ਰਹਿੰਦਾ ਕਿਉਂਕਿ ਪਾਕਿਸਤਾਨ ਨਾਲ ਲੱਗਦਾ ਹੈ। ਉਹਨਾਂ ਨੂੰ ਲੱਗਿਆ ਕਿ ਕਿਤੇ ਪਾਕਿਸਤਾਨ ਨੇ ਅਟੈਕ ਤਾਂ ਨਹੀਂ ਕਰ ਦਿੱਤਾ, ਪਰ ਅਜਿਹਾ ਕੁਝ ਵੀ ਨਹੀਂ ਸੀ। ਇਹ ਪ੍ਰਸ਼ਾਸਨ ਦੇ ਵੱਲੋਂ ਹੀ ਬਲੈਕਆਊਟ ਕੀਤਾ ਗਿਆ ਸੀ, ਜਿਸ ਦੇ ਵਿੱਚ ਪੂਰੇ ਸ਼ਹਿਰ ਦੇ ਵਿੱਚ ਦੁਬਾਰਾ ਤੋਂ ਜਿਹੜੀ ਆ ਲਾਈਟਾਂ ਬੰਦ ਕਰ ਦਿੱਤੀਆਂ ਗਈਆਂ ਸੀ। ਜੋ ਧਮਾਕੇ ਦੀ ਆਵਾਜ਼ ਆ ਰਹੀ ਸੀ ਉਸ ਤੇ ਵੀ ਪ੍ਰਸ਼ਾਸਨ ਨੇ ਕਿਹਾ ਸੀ ਕਿ ਘਬਰਾਉਣ ਦੀ ਲੋੜ ਨਹੀਂ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਆਪਣੇ ਘਰਾਂ ਦੇ ਬਾਹਰ ਨਾ ਜਾਓ, ਡਰਨ ਦੀ ਲੋੜ ਨਹੀਂ ਹੈ ਤੇ ਲਾਈਟਾਂ ਜਿਹੜੀਆਂ ਨੇ ਉਹ ਬੰਦ ਕਰ ਦਿਓ। ਇਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਅੰਮ੍ਰਿਤਸਰ ਦੇ ਲੋਕਾਂ ਨੂੰ ਸਮਝਾਇਆ ਗਿਆ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਇਹ ਕਰੀਬ ਡੇਢ ਵਜੇ ਦਾ ਸਮਾਂ ਸੀ ਜਦੋਂ ਰਾਤ ਨੂੰ ਲੋਕ ਸੁੱਤੇ ਹੋਏ ਸੀ ਤਾਂ ਅਚਾਨਕ ਧਮਾਕੇ ਦੀਆਂ ਆਵਾਜ਼ਾਂ ਆਉਂਦੀਆਂ ਨੇ, ਲੋਕ ਇਕੱਠੇ ਹੋ ਜਾਂਦੇ ਨੇ, ਉਹਨਾਂ ਨੂੰ ਡਰ ਲੱਗਣ ਲੱਗ ਪੈਂਦਾ ਕਿ ਕਿਤੇ ਕੋਈ ਮਾਹੌਲ ਖਰਾਬ ਤਾਂ ਨਹੀਂ ਹੋ ਗਿਆ। ਪਰ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਸੁਚੇਤ ਕੀਤਾ ਗਿਆ, ਲੋਕਾਂ ਨੂੰ ਜੋ ਪੈਨਿਕ ਕ੍ਰੀਏਟ ਕੀਤਾ ਜਾ ਰਿਹਾ ਸੀ ਉਸ ਤੇ ਦੱਸਿਆ ਗਿਆ ਕਿ ਇਸ ਤਰੀਕੇ ਦੇ ਨਾਲ ਕੋਈ ਵੀ ਹਾਲਾਤ ਵਿਗੜੇ ਨਹੀਂ ਹੈ। ਅੰਮ੍ਰਿਤਸਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਰਿਟਰੀਟ ਸੈਰੇਮਨੀ ਹੈ ਵਾਹਗਾ ਬਾਰਡਰ ਤੇ ਹੁੰਦੀ ਹੈ ਉਸ ਨੂੰ ਪਹਿਲਾਂ ਹੀ ਬੰਦ ਕਰ ਦਿੱਤਾ ਗਿਆ। ਕਰਤਾਰਪੁਰ ਸਾਹਿਬ ਦੀ ਗੱਲ ਕੀਤੀ ਜਾਵੇ, ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰੇ ਦੇ ਲਈ ਜੋ ਭਾਰਤ ਤੋਂ ਪਾਕਿਸਤਾਨ ਸੰਗਤ ਜਾਂਦੀ ਹੈ ਉਹਨਾਂ ਤੇ ਵੀ ਫਿਲਹਾਲ ਰੋਕ ਲਗਾ ਦਿੱਤੀ ਗਈ ਹੈ ਕਿ ਤੁਸੀਂ ਹਾਲੇ ਦਰਸ਼ਨ ਦੀਦਾਰ ਦੇ ਲਈ ਉੱਥੇ ਨਹੀਂ ਜਾਣਾ। ਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਜੋ ਵਿਦਿਅਕ ਅਦਾਰੇ ਨੇ, ਕਿਉਂਕਿ ਅੰਮ੍ਰਿਤਸਰ ਇੱਕ ਸਰਹੱਦੀ ਇਲਾਕਾ ਹੈ, ਪਾਕਿਸਤਾਨ ਦੇ ਨਾਲ ਲੱਗਦਾ ਹੈ ਤੇ ਸਭ ਤੋਂ ਜ਼ਿਆਦਾ ਡਰ ਜਿਹੜਾ ਹੈ ਅੰਮ੍ਰਿਤਸਰ ਦੇ ਲੋਕਾਂ ਦੇ ਵਿੱਚ ਹੈ।
ਅਜਨਾਲਾ ਦੀ ਗੱਲ ਕੀਤੀ ਜਾਵੇ ਜਾਂ ਫਿਰ ਮਜੀਠੇ ਦੀ ਗੱਲ ਕੀਤੀ ਜਾਵੇ, ਜੋ ਅੰਮ੍ਰਿਤਸਰ ਦੇ ਆਲੇ ਦੁਆਲੇ ਦੇ ਖੇਤਰ ਨੇ, ਉੱਥੋਂ ਦੀ ਵੀ ਇਹ ਆਵਾਜ਼ਾਂ ਜਿਹੜੀਆਂ ਨੇ ਸੁਣਨ ਨੂੰ ਮਿਲੀਆਂ ਸੀ, ਜਿਹੜੀਆਂ ਧਮਾਕੇ ਵਰਗੀਆਂ ਆਵਾਜ਼ਾਂ ਸੀ। ਹਾਲਾਂਕਿ ਇਹ ਧਮਾਕਾ ਸੀ ਜਾਂ ਨਹੀਂ ਸੀ, ਇਸ ਤਰੀਕੇ ਦੀ ਕੋਈ ਹਾਲੇ ਤੱਕ ਬਿਆਨਬਾਜ਼ੀ ਜਿਹੜੀ ਹੈ ਨਹੀਂ ਆਈ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਵਾਰ-ਵਾਰ ਸਮਝਾਇਆ ਗਿਆ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਇਸ ਤਰੀਕੇ ਦੇ ਮਾਹੌਲ ਦੇ ਵਿੱਚ ਅਕਸਰ ਲੋਕ ਜਿਹੜੇ ਨੇ ਉਹ ਡਰ ਜਾਂਦੇ ਨੇ। ਭਾਰਤ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਤੇ ਪੀਓਕੇ ਦੇ ਵਿੱਚ ਜਾ ਕੇ ਜੋ ਅੱਤਵਾਦੀਆਂ ਦੇ ਠਿਕਾਣੇ ਸੀ, ਨੌ ਠਿਕਾਣਿਆਂ ਦੇ ਉੱਤੇ ਏਅਰ ਸਟ੍ਰਾਈਕ ਕੀਤੀ ਗਈ, ਉਹਨਾਂ ਦੇ ਜੋ ਅੱਤਵਾਦੀਆਂ ਦੇ ਅੱਡੇ ਸੀ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜੋ ਜੰਗ ਵਰਗੇ ਹਾਲਾਤ ਜਿਹੜੇ ਨੇ ਲੋਕਾਂ ਦੇ ਵਿੱਚ ਇਹ ਸੀ ਕਿ ਜੰਗ ਵਰਗੇ ਹਾਲਾਤ ਜਿਹੜੇ ਨੇ ਉਹ ਬਣ ਚੁੱਕੇ ਨੇ। ਲੋਕਾਂ ਨੇ ਕੱਲ੍ਹ ਹੀ ਰਾਸ਼ਨ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ, ਆਪਣੀਆਂ ਜੋ ਗੱਡੀਆਂ ਸੀ, ਜੋ ਵਾਹਨ ਸੀ, ਉਹਨਾਂ ਦੇ ਵਿੱਚ ਪੈਟਰੋਲ ਪਵਾ ਲਿਆ। ਇਸ ਤਰੀਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਹਮਣੇ ਵੀ ਆਈਆਂ ਤੇ ਪੰਜਾਬ ਦੇ ਵਿੱਚ ਬਲੈਕਆਊਟ ਵੀ ਵੱਖ-ਵੱਖ ਜ਼ਿਲ੍ਹਿਆਂ ਤੇ ਵੱਖ-ਵੱਖ ਟਾਈਮ ਤੇ ਹੋਇਆ। ਜਦੋਂ ਅੰਮ੍ਰਿਤਸਰ ਦੇ ਵਿੱਚ ਮੁੜ ਬਲੈਕਆਊਟ ਕੀਤਾ ਗਿਆ, ਕਿਉਂਕਿ ਪਹਿਲੇ ਬਲੈਕਆਊਟ ਬਾਰੇ ਲੋਕਾਂ ਨੂੰ ਜਾਣਕਾਰੀ ਸੀ, ਲੋਕਾਂ ਨੂੰ ਪਤਾ ਸੀ ਕਿ ਸਾਢੇ ਦਸ ਤੋਂ ਗਿਆਰਾਂ ਵਜੇ ਦੇ ਸਮੇਂ ਦੇ ਵਿੱਚ ਬਲੈਕਆਊਟ ਹੋਵੇਗਾ ਤੇ ਇਸ ਲਈ ਲੋਕ ਤਿਆਰ ਸਨ। ਪਰ ਜਦੋਂ ਮੁੜ ਬਲੈਕਆਊਟ ਹੋਇਆ ਤਾਂ ਲੋਕ ਕਿਤੇ ਨਾ ਕਿਤੇ ਡਰ ਗਏ, ਪਰ ਪ੍ਰਸ਼ਾਸਨ ਦੇ ਵੱਲੋਂ ਥੋੜੇ ਸਮੇਂ ਬਾਅਦ ਲੋਕਾਂ ਨੂੰ ਦੱਸ ਦਿੱਤਾ ਗਿਆ ਕਿ ਡਰਨ ਦੀ ਲੋੜ ਨਹੀਂ ਹੈ, ਇਹ ਸਾਡੀ ਜੋ ਮੌਕ ਡਰਿਲ ਸੀ ਉਸ ਦਾ ਹੀ ਹਿੱਸਾ ਹੈ, ਅਸੀਂ ਬਲੈਕਆਊਟ ਕੀਤਾ ਹੈ, ਜੋ ਲਾਈਟਾਂ ਨੇ ਤੁਸੀਂ ਆਪਣੀ ਬੰਦ ਰੱਖੋ, ਘਰ ਦੇ ਬਾਹਰ ਇਕੱਠੇ ਨਾ ਰਹੋ, ਰੋਸ਼ਨੀ ਨਾ ਕਰੋ। ਇਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਰਾਤ ਨੂੰ ਹੀ ਲੋਕਾਂ ਨੂੰ ਇਹ ਬਿਆਨ ਜਾਰੀ ਕੀਤਾ ਗਿਆ, ਜਿੱਥੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਜੋ ਸ਼੍ਰੀ ਦਰਬਾਰ ਸਾਹਿਬ ਵਿਖੇ ਵੀ ਬਲੈਕਆਊਟ ਹੋਇਆ ਸੀ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਜੋ ਅੰਮ੍ਰਿਤਸਰ ਤੋਂ ਜੋ ਏਅਰਪੋਰਟ ਹੈ ਉੱਥੇ ਵੀ ਫਲਾਈਟਾਂ ਹਾਲੇ ਬੰਦ ਕਰ ਦਿੱਤੀਆਂ ਗਈਆਂ ਹੈ। ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਕੁਝ ਲੋਕ ਇੰਨੇ ਡਰੇ ਹੋਏ ਨੇ ਕਿ ਆਪਣਾ ਘਰ ਛੱਡ ਕੇ ਜਾ ਰਹੇ ਨੇ, ਆਪਣੇ ਕਰੀਬੀਆਂ ਦੇ ਘਰ ਜਾ ਰਹੇ ਨੇ, ਜਦਕਿ ਕੁਝ ਸਰਹੱਦੀ ਪਿੰਡਾਂ ਦੇ ਲੋਕ ਅਜਿਹੇ ਵੀ ਨੇ ਜੋ ਕਹਿ ਰਹੇ ਕਿ ਅਸੀਂ ਆਪਣਾ ਪਿੰਡ ਛੱਡ ਕੇ ਨਹੀਂ ਜਾਣਾ, ਭਾਵੇਂ ਜੰਗ ਵਰਗੇ ਹਾਲਾਤ ਬਣ ਜਾਏ, ਅਸੀਂ ਡਰਨ ਵਾਲੇ ਨਹੀਂ ਹੈ। ਜੇਕਰ ਪਾਕਿਸਤਾਨ ਦੇ ਨਾਲ ਮੁਕਾਬਲਾ ਹੁੰਦਾ ਤੇ ਅਸੀਂ ਡਟ ਕੇ ਭਾਰਤ ਦੇ ਨਾਲ ਖੜਾਂਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਸੈਲਾਨੀਆਂ ਤੇ ਗੋਲੀਆਂ ਚਲਾਈਆਂ, ਛੱਬੀ ਸੈਲਾਨੀਆਂ ਦੀ ਮੌਤ ਹੋ ਗਈ, ਧਰਮ ਦੀ ਆੜ ਦੇ ਵਿੱਚ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤਾਂ ਭਾਰਤ ਦੇ ਵੱਲੋਂ ਪਹਿਲਾਂ ਹੀ ਪਾਕਿਸਤਾਨ ਨੂੰ ਚੇਤਾਵਨੀ ਦੇ ਦਿੱਤੀ ਗਈ ਸੀ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਸਾਡੇ ਭਾਰਤੀਆਂ ਨੂੰ ਮਾਰਿਆ, ਅਸੀਂ ਇਸ ਦਾ ਬਦਲਾ ਜ਼ਰੂਰ ਲਵਾਂਗੇ। ਤਾਂ ਵਾਰ-ਵਾਰ ਚੇਤਾਵਨੀ ਦਿੱਤੀ ਗਈ ਤੇ ਜਿਸ ਤੋਂ ਬਾਅਦ ਕੱਲ ਆਪਰੇਸ਼ਨ ਸੰਦੂਰ ਚਲਾਇਆ ਗਿਆ। ਜਿਸ ਤਰੀਕੇ ਦੇ ਨਾਲ ਔਰਤਾਂ ਦੇ ਸਿੰਦੂਰ ਖੋਏ ਗਏ ਸੀ ਤੇ ਭਾਰਤ ਨੇ ਵੀ ਜਵਾਬ ਦਿੱਤਾ ਪਾਕਿਸਤਾਨ ਨੂੰ, ਪਾਕਿਸਤਾਨ ਦੇ ਅੱਡਿਆਂ ਤੇ ਜਾ ਕੇ ਮਿਜ਼ਾਈਲਾਂ ਦਾਗੀਆਂ ਜੋ ਪਾਕਿਸਤਾਨੀਆਂ ਦੇ ਅੱਤਵਾਦੀਆਂ ਦੇ ਅੱਡੇ ਸੀ। ਵਾਰ-ਵਾਰ ਭਾਰਤ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪਾਕਿਸਤਾਨੀ ਫੌਜ ਦੇ ਅੱਡੇ ਜਾਂ ਫਿਰ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਕਿਸੇ ਤਰੀਕੇ ਦੀ ਏਅਰ ਸਟ੍ਰਾਈਕ ਨਹੀਂ ਕੀਤੀ, ਅਸੀਂ ਉੱਥੇ ਏਅਰ ਸਟ੍ਰਾਈਕ ਕੀਤੀ ਜਿੱਥੇ ਅੱਤਵਾਦੀਆਂ ਨੇ ਆਪਣੇ ਅੱਡੇ ਬਣਾਏ ਹੋਏ ਸੀ। ਜੈਸ਼ ਦਾ ਅੱਡਾ ਹੋਵੇ, ਮੁਹੰਮਦ ਦਾ ਅੱਡਾ ਹੋਵੇ, ਹਿਜਬੁਲ ਦਾ ਅੱਡਾ ਹੋਵੇ, ਲਸ਼ਕਰ ਦਾ ਅੱਡਾ ਹੋਵੇ, ਇਸ ਤਰੀਕੇ ਦੇ ਨਾਲ ਜੋ ਅੱਤਵਾਦੀ ਸੰਗਠਨ ਜੋ ਭਾਰਤ ਦੇ ਖਿਲਾਫ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ ਸੀ, ਭਾਰਤ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਭਾਰਤ ਤੇ ਹਮਲੇ ਦੀਆਂ ਤਿਆਰੀਆਂ ਕਰ ਰਹੇ ਸੀ, ਉਹਨਾਂ ਦੇ ਅੱਡਿਆਂ ਨੂੰ ਤਬਾਹ ਕੀਤਾ ਗਿਆ। ਤਾਂ ਇਹ ਕਾਰਵਾਈ ਦੇਖਣ ਨੂੰ ਮਿਲੀ ਸੀ ਕੱਲ, ਜਿੱਥੇ ਆਪਰੇਸ਼ਨ ਸਿੰਦੂਰ ਚਲਾਇਆ ਗਿਆ। ਭਾਰਤ ਦੇ ਵੱਲੋਂ ਵੀ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਆਪਰੇਸ਼ਨ ਸਿੰਦੂਰ ਚਲਾਇਆ ਤੇ ਜੋ ਪਹਿਲਗਾਮ ਦੇ ਵਿੱਚ ਹੋਇਆ ਉਸ ਦਾ ਬਦਲਾ ਲਿਆ, ਪਾਕਿਸਤਾਨ ਨੂੰ ਸਬਕ ਸਿਖਾਇਆ, ਜਿਨ੍ਹਾਂ ਨੇ ਅੱਤਵਾਦੀਆਂ ਨੂੰ ਇੰਨੀ ਖੁੱਲ੍ਹ ਦਿੱਤੀ ਹੋਈ ਸੀ ਕਿ ਭਾਰਤ ਦੇ ਵਿੱਚ ਹਮਲਾ ਕਰ ਰਹੇ ਸੀ। ਤਾਂ ਇਸ ਤੋਂ ਬਾਅਦ ਇਹ ਆਪਰੇਸ਼ਨ ਚਲਾਇਆ ਗਿਆ, ਜਿੱਥੇ ਭਾਰਤ ਦੇ ਵਿੱਚ, ਜੋ ਪੰਜਾਬ ਦੇ ਵਿੱਚ ਲੋਕਾਂ ਨੇ ਇਸ ਦੀ ਸਪੋਰਟ ਵੀ ਕੀਤੀ ਕਿ ਜੋ ਕੀਤਾ ਬਿਲਕੁਲ ਸਹੀ ਕੀਤਾ, ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਸਾਡੇ ਨਿਹੱਥੇ ਸੈਲਾਨੀਆਂ ਨੂੰ ਮੌਤ ਦੇ ਘਾਟ ਉਤਾਰਿਆ, ਜਿਹੜੇ ਸਿਰਫ ਉੱਥੇ ਘੁੰਮਣ ਗਏ ਸੀ, ਉਹਨਾਂ ਨੂੰ ਨਹੀਂ ਸੀ ਪਤਾ ਕਿ ਅੱਤਵਾਦੀ ਇੱਦਾਂ ਆ ਜਾਣਗੇ ਤੇ ਉਹਨਾਂ ਨੂੰ ਮੌਤ ਦੀ ਨੀਂਦ ਸਵਾ ਦੇਣਗੇ। ਇਸ ਤੋਂ ਬਾਅਦ ਲਗਾਤਾਰ ਭਾਰਤ ਐਕਸ਼ਨ ਮੋਡ ਦੇ ਵਿੱਚ ਸੀ। ਭਾਰਤ ਦੇ ਵੱਲੋਂ ਕਈ ਵੱਡੇ ਫੈਸਲੇ ਪਾਕਿਸਤਾਨ ਦੇ ਖਿਲਾਫ ਲਏ ਗਏ, ਪਾਕਿਸਤਾਨ ਦੇ ਵੱਲੋਂ ਵੀ ਕਈ ਵੱਡੇ ਫੈਸਲੇ ਲਏ ਗਏ ਤੇ ਕੱਲ ਆਪਰੇਸ਼ਨ ਸਿੰਦੂਰ ਚਲਾਇਆ ਗਿਆ। ਰਾਤ ਦਾ ਸਮਾਂ ਕਰੀਬ ਇੱਕ ਸਵਾ ਇੱਕ ਸੀਗਾ ਜਦੋਂ ਭਾਰਤ ਦੇ ਵੱਲੋਂ ਪਾਕਿਸਤਾਨ ਅਤੇ ਪੀਓਕੇ ਦੇ ਕੁਝ ਖੇਤਰਾਂ ਦੇ ਵਿੱਚ ਜਾ ਕੇ ਜੋ ਅੱਤਵਾਦੀਆਂ ਦੇ ਅੱਡੇ ਸੀ ਉਹਨਾਂ ਨੂੰ ਤਬਾਹ ਕੀਤਾ ਗਿਆ। ਨੌ ਟਿਕਾਣੇ ਸੀ ਜਿੱਥੇ ਇਹ ਹਮਲਾ ਕੀਤਾ ਗਿਆ। ਤੁਹਾਨੂੰ ਮੈਪ ਦੇ ਜ਼ਰੀਏ ਵੀ ਦਿਖਾਵਾਂਗੇ ਕਿ ਕਿਹੜੇ-ਕਿਹੜੇ ਉਹ ਅੱਡੇ ਸੀ ਜਿੱਥੇ ਇਹ ਹਮਲਾ ਜਿਹੜਾ ਹੈ ਉਹ ਕੀਤਾ ਗਿਆ। ਤਾਂ ਤੁਹਾਨੂੰ ਲਗਾਤਾਰ ਮੈਪ ਦੇ ਜ਼ਰੀਏ ਉਹ ਤਸਵੀਰ ਦਿਖਾ ਰਿਹਾ, ਇਸ ਤੋਂ ਇਲਾਵਾ ਉਹ ਅੱਡੇ ਦਿਖਾ ਰਿਹਾ ਜਿੱਥੇ ਮੁਜ਼ੱਫਰਾਬਾਦ ਇਹ, ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਕੋਟਾਲ ਕੋਟਲੀ, ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤੀਜੇ ਦੀ ਤਾਂ ਤੀਜਾ ਸੀਗਾ ਗੁਲਪੁਰ, ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਇਹ ਸੀਗਾ ਭੀਮਬਰ, ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਜੋ ਸਿਆਲਕੋਟ ਹੈ, ਇਸ ਤੋਂ ਇਲਾਵਾ ਮੁਰੀਦਕੇ ਅਤੇ ਜੋ ਗੱਲ ਕੀਤੀ ਜਾਵੇ ਚੱਕ ਅਮਰੂ, ਇਹ ਪਾਕਿਸਤਾਨ ਦੇ ਅੱਤਵਾਦੀਆਂ ਦੇ ਅੱਡੇ ਸੀ ਜਿਨ੍ਹਾਂ ਨੂੰ ਤਬਾਹ ਕੀਤਾ ਗਿਆ, ਸਬਕ ਸਿਖਾਇਆ ਗਿਆ। ਤਾਂ ਅੰਮ੍ਰਿਤਸਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਰਾਤ ਦੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਹੋ ਗਿਆ ਸੀ, ਜਿੱਥੇ ਲੋਕਾਂ ਨੂੰ ਸਮਝ ਹੀ ਨਹੀਂ ਆਇਆ ਕਿ ਆਖਰ ਹੋ ਕੀ ਗਿਆ। ਧਮਾਕੇ ਵਰਗੀਆਂ ਆਵਾਜ਼ਾਂ ਆਈਆਂ। ਹਾਲਾਂਕਿ ਡਰਨਾ ਸਹਿਜ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਸਾਵਧਾਨੀ ਵਰਤਣ ਦੀ ਲੋੜ ਹੈ। ਪੂਰੀ ਸਾਵਧਾਨੀ ਦੇ ਨਾਲ ਜੋ ਅੰਮ੍ਰਿਤਸਰ ਜ਼ਿਲ੍ਹਾ ਪ੍ਰਸ਼ਾਸਨ ਹੈ ਉਸਨੇ ਫਿਰ ਤੋਂ ਬਲੈਕ ਆਊਟ ਕੀਤਾ ਹੈ, ਇਸ ਦੀ ਪ੍ਰਕਿਰਿਆ ਸ਼ੁਰੂ ਕੀਤੀ ਹੈ। ਕਿਰਪਾ ਕਰਕੇ ਆਪਣੇ ਘਰਾਂ 'ਚ ਰਹੋ, ਘਬਰਾਓ ਨਾ, ਆਪਣੇ ਘਰਾਂ ਦੇ ਬਾਹਰ ਇਕੱਠ ਨਾ ਕਰੋ, ਬਾਹਰਲੀਆਂ ਲਾਈਟਾਂ ਬੰਦ ਰੱਖੋ। ਤੇ ਅੰਮ੍ਰਿਤਸਰ ਦੀਆਂ ਕੁਝ ਵੀਡੀਓਜ਼ ਜਿਹੜੀਆਂ ਸੀ ਉਹ ਵੀ ਵਾਇਰਲ ਕਾਫੀ ਹੋ ਰਹੀਆਂ ਸੀ ਟਵਿੱਟਰ ਦੇ ਉੱਤੇ, ਜਿੱਥੇ ਦਿਖਾਇਆ ਜਾ ਰਿਹਾ ਸੀ ਕਿ ਅਚਾਨਕ ਅਸਮਾਨ ਜਿਹੜਾ ਲਾਲ ਹੋ ਗਿਆ, ਕੁਝ ਧਮਾਕੇ ਵਰਗੀਆਂ ਆਵਾਜ਼ਾਂ ਸੁਣ ਰਹੀਆਂ ਸੀਗੀਆਂ, ਤਾਂ ਲੋਕ ਜਿਹੜੇ ਸੀ ਡਰ ਗਏ ਸੀ। ਪਰ ਪ੍ਰਸ਼ਾਸਨ ਦੇ ਵੱਲੋਂ ਜੋ ਲੋਕ ਡਰੇ ਹੋਏ ਸੀ, ਜਿਨ੍ਹਾਂ ਦੇ ਵੱਲੋਂ ਟਵਿੱਟਰ ਤੇ ਇਸ ਤਰੀਕੇ ਦੀਆਂ ਵੀਡੀਓਜ਼ ਸ਼ੇਅਰ ਕੀਤੀਆਂ ਜਾ ਰਹੀਆਂ ਸੀ, ਜਿਸ ਦੇ ਕਾਰਨ ਆਲੇ ਦੁਆਲੇ ਜਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਜਿਨ੍ਹਾਂ ਦੇ ਕਰੀਬੀ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਸੀ, ਉਹ ਵੀ ਡਰ ਗਏ ਸੀ ਕਿ ਅੰਮ੍ਰਿਤਸਰ ਦੇ ਵਿੱਚ ਕਿਤੇ ਹਾਲਾਤ ਖਰਾਬ ਤਾਂ ਨਹੀਂ ਹੋ ਗਏ। ਪਰ ਅੰਮ੍ਰਿਤਸਰ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਕੋਈ ਹਾਲਾਤ ਖਰਾਬ ਨਹੀਂ ਹੋਏ। ਪ੍ਰਸ਼ਾਸਨ ਦੇ ਵੱਲੋਂ ਇਸ ਦੇ ਬਾਰੇ ਜਾਣਕਾਰੀ ਦੇ ਦਿੱਤੀ ਗਈ। ਪ੍ਰਸ਼ਾਸਨ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਹੀ ਬਲੈਕਆਊਟ ਜਿਹੜਾ ਹੈ ਕੀਤਾ ਗਿਆ ਸੀ। ਹਾਲਾਂਕਿ ਜੋ ਧਮਾਕਿਆਂ ਦੀ ਆਵਾਜ਼ ਹੈ, ਉਸ ਬਾਰੇ ਕੁਝ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਪ੍ਰਸ਼ਾਸਨ ਦਾ ਇਹੀ ਕਹਿਣਾ ਹੈ ਕਿ ਸ਼ਾਇਦ ਇਹ ਵੀ ਉਹਨਾਂ ਦੀ ਜੋ ਮੌਕ ਡਰਿਲ ਹੈ ਜਾਂ ਫਿਰ ਜੋ ਉਹਨਾਂ ਦੇ ਪ੍ਰਬੰਧ ਨੇ, ਉਹਨਾਂ ਦੇ ਵਿੱਚ ਹੀ ਸ਼ਾਮਲ ਹੋਏਗਾ ਕਿ ਇਸ ਤਰੀਕੇ ਦੀਆਂ ਆਵਾਜ਼ਾਂ ਤੁਹਾਨੂੰ ਅੱਗੇ ਸ਼ਾਇਦ ਸੁਣਨ ਨੂੰ ਮਿਲ ਸਕਦੀਆਂ ਨੇ, ਤਾਂ ਡਰਨ ਦੀ ਲੋੜ ਨਹੀਂ ਹੈ। ਜੋ ਮੌਕ ਡਰਿਲ ਦੇ ਵਿੱਚ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਆਪਣਾ ਬਚਾਅ ਕਰਨਾ ਹੈ ਜੇਕਰ ਜੰਗ ਵਰਗੇ ਹਾਲਾਤ ਬਣਦੇ ਨੇ। ਤਾਂ ਲਗਾਤਾਰ ਪਾਕਿਸਤਾਨ ਦੇ ਵੱਲੋਂ ਵੀ ਕਿਹਾ ਗਿਆ ਕਿ ਉਹ ਜਵਾਬ ਜਿਹੜਾ ਇਸ ਦਾ ਜ਼ਰੂਰ ਦੇਵੇਗਾ। ਹਾਲਾਂਕਿ ਜੋ ਭਾਰਤ ਦੇ ਵੱਲੋਂ ਆਪਣੀ ਕਾਰਵਾਈ ਕੀਤੀ ਗਈ ਆ, ਪੀਐਮ ਨਰਿੰਦਰ ਮੋਦੀ ਦੇ ਵੱਲੋਂ ਵੀ ਕਿਹਾ ਗਿਆ ਕਿ ਉਹਨਾਂ ਨੇ ਬਦਲਾ ਲਿਆ। ਉਹਨਾਂ ਨੇ ਤਿੰਨਾਂ ਸੈਨਾਵਾਂ ਦੀ ਤਾਰੀਫ ਵੀ ਕੀਤੀ ਕਿ ਤਿੰਨਾਂ ਸੈਨਾਵਾਂ ਨੇ ਮਿਲ ਕੇ ਪੂਰਾ ਆਪਰੇਸ਼ਨ ਸਿੰਦੂਰ ਜਿਹੜਾ ਇਸ ਨੂੰ ਕਾਮਯਾਬ ਬਣਾਇਆ। ਤਾਂ ਉੱਨੀ ਸੌ ਇਕਹੱਤਰ ਤੋਂ ਬਾਅਦ ਅਜਿਹੇ ਹਾਲਾਤ ਜਿਹੜੇ ਨੇ ਹੁਣ ਦੇਖਣ ਨੂੰ ਮਿਲ ਰਹੇ ਨੇ। ਦੱਸ ਦਈਏ ਕਿ ਇਸ ਅੱਤਵਾਦੀ ਹਮਲੇ ਦੇ ਵਿੱਚ ਜੋ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਏਅਰ ਸਟ੍ਰਾਈਕ ਕੀਤੀ ਗਈ, ਇਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਜੈਸ਼ ਏ ਮੁਹੰਮਦ ਚੀਫ ਮੌਲਾਨਾ ਮਸੂਦ ਅਜ਼ਹਰ ਦੀ ਫੈਮਿਲੀ ਦੇ ਦਸ ਮੈਂਬਰ ਤੇ ਉਸਦੇ ਜੋ ਚਾਰ ਸਹਿਯੋਗੀ ਸੀ, ਉਹ ਮਰ ਗਏ। ਭਾਰਤ ਨੇ ਚੌਵੀ ਮਿਜ਼ਾਈਲਾਂ ਦਾਗਿਆ ਸੀ। ਤਾਂ ਇਹ ਜੋ ਹਮਲਾ ਸੀ, ਇਹ ਪਹਿਲਗਾਮ ਦਾ ਜਵਾਬ ਸੀ। ਪਹਿਲਗਾਮ ਦੇ ਪੰਦਰਾਂ ਦਿਨ ਬਾਅਦ ਇਹ ਜਵਾਬ ਦਿੱਤਾ, ਆਪਰੇਸ਼ਨ ਸਿੰਦੂਰ ਰੱਖਿਆ, ਕਿਉਂਕਿ ਜਿਨ੍ਹਾਂ ਭਾਰਤੀ ਔਰਤਾਂ ਦੇ ਸੰਦੂਰ ਇਸ ਅੱਤਵਾਦੀਆਂ ਨੇ ਖੋਏ ਸੀ, ਉਹਨਾਂ ਦਾ ਜਵਾਬ ਦੇਣਾ ਬਹੁਤ ਜ਼ਰੂਰੀ ਸੀ, ਕਿਉਂਕਿ ਉਹਨਾਂ ਸੁਹਾਗਣਾਂ ਨੇ ਆਪਣੇ ਸੰਦੂਰ ਨੂੰ ਗਵਾਇਆ ਸੀ, ਆਪਣੇ ਪਤੀ ਨੂੰ ਗਵਾਇਆ ਸੀ, ਜਿਨ੍ਹਾਂ ਨੇ ਜੀਵਨ ਵਿੱਚ ਜੀਵਨ ਮਰਨ ਦੀਆਂ ਕਸਮਾਂ ਖਾਧੀਆਂ ਸੀ, ਉਹਨਾਂ ਅੱਤਵਾਦੀਆਂ ਨੇ ਉਹਨਾਂ ਦੇ ਸੁਹਾਗ ਨੂੰ ਉਜਾੜ ਦਿੱਤਾ ਸੀ। ਤਾਂ ਪੀਐਮ ਮੋਦੀ ਨੇ ਆਪਰੇਸ਼ਨ ਸਿੰਦੂਰ ਦੇ ਲਈ ਤਿੰਨਾਂ ਸੈਨਾਵਾਂ ਦੀ ਤਾਰੀਫ ਕੀਤੀ। ਉਹਨਾਂ ਨੇ ਕਿਹਾ ਕਿ ਇਹ ਨਵਾਂ ਭਾਰਤ ਹੈ, ਪੂਰੀ ਦੁਨੀਆ ਇਹ ਦੇਖ ਰਹੀ ਹੈ। ਦੱਸ ਦਈਏ ਕਿ ਪਾਕਿਸਤਾਨ ਦੇ ਵੱਲੋਂ ਵੀ ਕੱਲ ਪੁੰਛ ਦੇ ਵਿੱਚ ਹਮਲਾ ਕੀਤਾ ਗਿਆ ਸੀ ਐਲਓਸੀ ਦੇ ਵਿੱਚ, ਜਿਸ ਦੇ ਕਾਰਨ ਕੁਝ ਲੋਕਾਂ ਦੀ ਮੌਤ ਵੀ ਹੋਈ ਸੀ। ਤੇ ਪ੍ਰਧਾਨ ਮੰਤਰੀ ਜੋ ਪਾਕਿਸਤਾਨ ਦੇ ਨੇ ਸ਼ਹਬਾਜ਼ ਸ਼ਰੀਫ, ਉਹਨਾਂ ਨੇ ਪਾਕਿਸਤਾਨ ਦੀ ਸੰਸਦ ਦੇ ਵਿੱਚ ਕਿਹਾ ਸੀ ਕਿ ਭਾਰਤ ਨੇ ਕਾਇਰਾਨਾ ਹਮਲਾ ਕੀਤਾ, ਅਸੀਂ ਬਦਲਾ ਲਵਾਂਗੇ। ਹਾਲਾਂਕਿ ਪਹਿਲਾਂ ਪਾਕਿਸਤਾਨ ਦੇ ਅੱਤਵਾਦੀਆਂ ਨੇ ਭਾਰਤ ਦੇ ਵਿੱਚ ਪਹਿਲਗਾਮ ਦੇ ਵਿੱਚ ਹਮਲਾ ਕੀਤਾ, ਜਿਸ ਦਾ ਜਵਾਬ ਭਾਰਤ ਨੇ ਦਿੱਤਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਸਾਡੇ ਮੁਲਕ ਦੇ ਵਿੱਚ ਆ ਕੇ ਸਾਡੇ ਨਿਹੱਥੇ ਲੋਕਾਂ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਿਆ। ਇਸ ਤਰੀਕੇ ਦੀ ਕਾਇਰਾਨਾ ਹਰਕਤ ਤਾਂ ਤੁਸੀਂ ਕੀਤੀ, ਜਿਸ ਦਾ ਜਵਾਬ ਅਸੀਂ ਦਿੱਤਾ। ਤਾਂ ਕਿਸ ਤਰੀਕੇ ਦੇ ਨਾਲ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਜੋ ਰਾਤ ਦੀਆਂ ਤਸਵੀਰਾਂ ਹੁਣ ਸਾਡੇ ਕੋਲ ਸਾਹਮਣੇ ਆਈਆਂ ਨੇ। ਕਰੀਬ ਡੇਢ ਵਜੇ ਦਾ ਸਮਾਂ ਸੀਗਾ ਜਦੋਂ ਅਚਾਨਕ ਬਲੈਕ ਆਊਟ ਹੋ ਜਾਂਦਾ ਹੈ। ਬਲੈਕ ਆਊਟ ਤੋਂ ਬਾਅਦ ਕੁਝ ਧਮਾਕੇ ਦੀਆਂ ਆਵਾਜ਼ਾਂ ਆਉਂਦੀਆਂ, ਲੋਕਾਂ ਨੂੰ ਸਮਝ ਨਹੀਂ ਆਉਂਦਾ ਕਿ ਇਹ ਧਮਾਕੇ ਦੀਆਂ ਆਵਾਜ਼ਾਂ ਆਖਰ ਆ ਕਿੱਥੋਂ ਰਹੀਆਂ ਨੇ। ਪਹਿਲਾਂ ਧਮਾਕੇ ਵਰਗੀ ਆਵਾਜ਼ ਆਉਂਦੀ ਹੈ, ਕੁਝ ਲੋਕ ਮੰਨਦੇ ਨੇ ਕਿ ਸ਼ਾਇਦ ਪਟਾਕੇ ਪਟੂਕੇ ਚੱਲ ਰਹੇ ਹੋਣ, ਪਰ ਧਮਾਕੇ ਦੀ ਆਵਾਜ਼ ਇੰਨੀ ਜ਼ੋਰਦਾਰ ਸੀ ਕਿ ਕੁਝ ਲੋਕ ਡਰ ਜਾਂਦੇ ਨੇ। ਇਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਜੋ ਪਟਾਕੇ ਚਲਾਉਂਦੇ ਉਸ ਦੀ ਆਵਾਜ਼ ਕਰਕੇ ਵੀ ਕੁਝ ਲੋਕ ਡਰ ਜਾਂਦੇ ਨੇ, ਪਰ ਜੋ ਲੋਕ ਨੇ, ਸਥਾਨਕ ਲੋਕ, ਉਹਨਾਂ ਦਾ ਕਹਿਣਾ ਸੀ ਕਿ ਇਹ ਪਟਾਕਿਆਂ ਦੀ ਆਵਾਜ਼ ਨਹੀਂ ਸੀ, ਇਹ ਧਮਾਕੇ ਦੀ ਆਵਾਜ਼ ਸੀ। ਉਹ ਵੀ ਇੱਕ ਵਾਰ ਨਹੀਂ ਹੋਇਆ, ਤਿੰਨ ਚਾਰ ਵਾਰ ਹੋਇਆ, ਰਹਿ ਰਹਿ ਕੇ ਇਦਾਂ ਦੇ ਧਮਾਕਿਆਂ ਦੀ ਆਵਾਜ਼ ਆਈ। ਪਰ ਪ੍ਰਸ਼ਾਸਨ ਦੇ ਵੱਲੋਂ ਕੀ ਕਿਹਾ ਗਿਆ, ਪ੍ਰਸ਼ਾਸਨ ਨੇ ਸਾਨੂੰ ਪ੍ਰਸ਼ਾਸਨ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਉਹ ਤੁਹਾਨੂੰ ਦੱਸ ਦਿੰਦੇ ਹਾਂ। ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਕਿ ਪੂਰੀ ਸਾਵਧਾਨੀ ਵਰਤਦੇ ਹੋਏ ਅੰਮ੍ਰਿਤਸਰ ਜ਼ਿਲ੍ਹਾ ਪ੍ਰਸ਼ਾਸਨ ਨੇ ਫਿਰ ਤੋਂ ਬਲੈਕਆਊਟ ਪ੍ਰਕਿਰਿਆ ਸ਼ੁਰੂ ਕਰ ਦਿੱਤੀ। ਕਿਰਪਾ ਕਰਕੇ ਘਰ ਰਹੋ, ਘਬਰਾਓ ਨਾ, ਆਪਣੇ ਘਰਾਂ ਦੇ ਬਾਹਰ ਇਕੱਠ ਨਾ ਕਰੋ, ਬਾਹਰਲੀਆਂ ਲਾਈਟਾਂ ਬੰਦ ਰੱਖੋ। ਇਹ ਜੋ ਪ੍ਰਸ਼ਾਸਨ ਦਾ ਦੇਰ ਰਾਤ ਬਿਆਨ ਆਇਆ ਸੀ, ਜਿੱਥੇ ਪ੍ਰਸ਼ਾਸਨ ਦੇ ਵੱਲੋਂ ਦੱਸਿਆ ਗਿਆ ਜਦੋਂ ਲੋਕਾਂ ਨੂੰ ਸਮਝ ਨਹੀਂ ਹੋਇਆ ਕਿ ਆਖਰ ਅੰਮ੍ਰਿਤਸਰ ਦੇ ਵਿੱਚ ਹੋ ਕੀ ਰਿਹਾ ਹੈ, ਕਿਉਂ ਇਸ ਤਰੀਕੇ ਦੇ ਨਾਲ ਬਲੈਕ ਆਊਟ ਕਰ ਦਿੱਤਾ ਗਿਆ, ਕਿਉਂਕਿ ਜਦੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਟਾਈਮ ਰੱਖਿਆ ਗਿਆ ਸੀ ਕਿ ਕਦੋਂ ਬਲੈਕ ਆਊਟ ਹੋਏਗਾ, ਤੇ ਅੰਮ੍ਰਿਤਸਰ ਦੇ ਜੇਕਰ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਸਾਢੇ ਦਸ ਤੋਂ ਲੈ ਕੇ ਗਿਆਰਾਂ ਵਜੇ ਤੱਕ ਬਲੈਕ ਆਊਟ ਦਾ ਸਮਾਂ ਜਿਹੜਾ ਉਹ ਰੱਖਿਆ ਗਿਆ ਸੀ, ਪਰ ਬਲੈਕ ਆਊਟ ਜਿਹੜਾ ਉਹ ਡੇਢ ਕੁ ਵਜੇ ਦੁਬਾਰਾ ਹੁੰਦਾ ਹੈ, ਜਿਸ ਤੋਂ ਬਾਅਦ ਇਹ ਲੋਕ ਜਿਹੜੇ ਨੇ ਡਰ ਜਾਂਦੇ ਨੇ। ਪਹਿਲਾਂ ਤੁਹਾਨੂੰ ਉਹ ਵੀਡੀਓ ਵੀ ਦਿਖਾ ਰਹੇ ਹਾਂ ਜਿਸ ਦੇ ਵਿੱਚ ਇਸ ਤਰੀਕੇ ਦੇ ਨਾਲ ਕੁਝ ਆਵਾਜ਼ਾਂ ਜਿਹੜੀਆਂ ਨੇ ਸੁਣਨ ਨੂੰ ਮਿਲ ਰਹੀਆਂ ਨੇ, ਪਰ ਇਹ viral video ਹੈ, ਇਸ ਦੀ ਪੁਸ਼ਟੀ PTC News ਨਹੀਂ ਕਰਦਾ।